ਆਹ ਜੀ ਮੇਰੇ ਮੂਹਰੇ ਨਾ ਜਾਮ ਲੱਗਿਆ ਹੋਇਆ, ਆਪਣੇ ਪਿੰਡ ਨੂੰ ਆਉਣੇ ਆ ਜਦੋਂ ਜਾਮ ਲੱਗਿਆ ਹੋਇਆ। ਜਵਾਕ ਨੇ ਸਕੂਲ ਵਾਲੇ, ਇਹਨਾਂ ਨੂੰ ਦੇਖ ਕੇ ਭੈਣ ਬਚਪਨ ਯਾਦ ਆ ਗਿਆ ਆਪਦਾ। ਆਹ ਸਕੂਲ ਵਾਲੇ ਜਵਾਕ ਨੇਗੇ, ਚੌੜਾਂ ਕਰਦੇ ਨੇ ਇੱਕ ਦੂਜੇ ਨਾਲ। ਉਹ ਇੱਕ ਦੂਜੇ ਨੂੰ, ਇੱਕ ਆਹ ਗੱਡੀ ਖੜ੍ਹੀ ਹੈਗੀ, ਇੱਕ ਮੂਹਰੇ ਵੱਡੀ ਬੱਸ ਆ ਗਈ, ਇੱਕ ਮੇਰੇ ਗੈਲ ਪਿਛਲੇ ਪਾਸੇ ਬੱਸ ਖੜ੍ਹੀ ਆ। ਇਹ ਇੱਕ ਦੂਜੇ ਨੂੰ ਟੌਫੀਆਂ, ਖਾਣ ਪੀਣ ਵਾਲੀਆਂ ਚੀਜ਼ਾਂ ਸ਼ੇਅਰ ਕਰ ਰਹੇ ਨੇ, ਪੈਰੀਂ ਚੌੜਾਂ ਕਰ ਰਹੇ ਨੇ ਇੱਕ ਦੂਜੇ ਨਾਲ। ਸਾਡਾ ਵੀ ਫਿਰ ਉਹੀ ਯਾਦ ਆ ਗਿਆ ਨਾ ਆਪਣਾ, ਆਪਾਂ ਵੀ ਐਂ ਜਾਂਦੇ ਹੁੰਦੇ ਤੇ ਸਕੂਲਾਂ 'ਚ। ਪਰ ਸਾਡੇ ਵਾਰੀ ਤਾਂ ਬੱਸਾਂ ਬੁੱਸਾਂ ਕਾਹਨੂੰ ਹੁੰਦੀਆਂ ਤੀਆਂ, ਅਸੀਂ ਤਾਂ ਸਾਈਕਲਾਂ ਤੇ ਜਾਂਦੇ ਤੇਗੇ। ਉਹਦੇ ਵਿੱਚ ਮੈਂ, ਮਰੂਤੀ, ਸੋਨਾ, ਬਾਦਲ, ਨੀਟੂ, ਗੁਰਧਿਆਨ, ਗੋਗੋ, ਹੈਪੀ, ਜਗਤਾਰ ਤੇ ਸਾਡੇ ਨਾਲ ਗੁਆਂਢੀ ਪਿੰਡ ਚੋਂ ਮੋਹਣਾ ਫੌਜੀ, ਮੁੰਡੇ ਬਹੁਤ ਫੌਜ ਚ ਵਗ ਗਏ, ਬਥੇਰੇ ਵਿਚਾਰੇ ਦਿਹਾੜੀ ਦੱਪਾ ਕਰਦੇ ਨੇ ਜਾਂ ਕੰਮਾਂ ਤੇ ਲੱਗੇ ਹੋਏ ਨੇ, ਮਿਲਦੇ ਹੁੰਦੇ ਨੇਗੇ ਹੁਣ। ਬੜਾ ਵਧੀਆ ਟਾਈਮ ਤੀ ਉਹ ਵੀ। ਕਈ ਵਾਰ ਜਦੋਂ ਯਾਦ ਕਰਦੇ ਆ ਨਾ ਉਹ ਚੀਜ਼ਾਂ, ਵੀ ਮਾਂ ਬਾਪ ਉਦੋਂ ਕਹਿੰਦੇ ਹੁੰਦੇ ਤੇ ਵੀ ਪੜ੍ਹ ਲਓ, ਇਹ ਐਂ ਕਰ ਲਓ, ਇਹ ਵਾਹ ਕਰ ਲਓ, ਹਨਾ। ਉਦੋਂ ਉਹ ਚੀਜ਼ਾਂ ਨਾਲ ਆਪਾਂ ਨੂੰ ਐਂ ਹੁੰਦਾ ਸੀਗਾ ਵੀ ਯਾਰ ਕਿਉਂ ਟਾਈਮ ਏ ਸਮਾਂ, ਜਿਵੇਂ ਹੁਣ ਮੈਚਿਓਰ ਹੋ ਗਏ, ਹੁਣ ਆਪਾਂ ਨੂੰ ਪਤਾ ਗਾ ਵੀ ਠੀਕ ਆ, ਕੀ ਗੱਲ ਆ, ਕੀ ਬਾਤ ਆ। ਉਦੋਂ ਆਪਾਂ ਨੂੰ ਐਂ ਹੁੰਦਾ ਸੀਗਾ ਵੀ ਯਾਰ ਲੈ, ਮਾਂ ਬਾਪ ਆਪਾਂ ਨੂੰ ਊਈਂ ਕਹੀ ਜਾਂਦੇ ਨੇ ਯਾਰ ਵੀ ਪੜ੍ਹ ਲਓ, ਐਂ ਕਰ ਲਓ, ਵਾਹ ਕਰ ਲਓ, ਖੇਡਣ ਨਹੀਂ ਦਿੰਦੇ। ਉਦੋਂ ਕ੍ਰਿਕਟ ਖੇਡਦੇ ਹੁੰਦੇ ਤੇ ਜ਼ਿਆਦੇ ਜਾਂ ਗੁੱਲੀ ਡੰਡਾ, ਇੱਕ ਉਹ ਬਰਕਤ ਦੂ ਖੇਡਦੇ ਹੁੰਦੇ ਤੇ ਬਰਕਤ ਦੂ, ਉਹ 'ਚ ਆਪਣਾ ਡੀ ਜੀ ਬਣਾ ਕੇ ਨਾ ਉਹਦੇ, ਉਹ ਡੀ ਜੀ ਬਣਾ ਕੇ ਆਪਣਾ ਉਹ 'ਚ ਖੇਡਦੇ ਹੁੰਦੇ ਤੇ ਇਹਦੀ ਲੀਰਾਂ ਦੀ ਬੋਲ ਮੜਦਾ ਹੁੰਦਾ ਸੀ। ਮਰੂਤੀ ਬਹੁਤ ਵਧੀਆ ਬੋਲ ਬਣਾਉਂਦਾ ਸੀ ਸਾਡੇ 'ਚ। ਤੇ ਮੈਂ ਬੜੀ ਵਾਰ ਯਾਦ ਕਰਦਾ ਉਹ ਗੱਲਾਂ ਯਾਰ, ਮਹਾਂ ਹਨਾ, ਉਹ ਕਿੰਨਾ ਵਧੀਆ ਸੀ ਯਾਰ ਉਹ ਟਾਈਮ। ਠੀਕ ਆ ਯਾਰ, 5 ਰੁਪਈਏ ਮਿਲਦੇ ਹੁੰਦੇ ਤੇ ਸਾਨੂੰ, ਬਹੁਤ ਵੱਡੀ ਗੱਲ ਹੁੰਦੀ ਸੀ 5 ਰੁਪਈਏ ਤਾਂ ਜਿੱਦੇ ਮਿਲ ਜਾਂਦੇ ਤੇ ਵੀ। ਸਾਡੇ ਇੱਥੇ ਘਨੌੜ ਸਾਹਿਬ ਪੜ੍ਹਦੇ ਹੁੰਦੇ ਤੇ ਅਸੀਂ ਸਰਕਾਰੀ ਸਕੂਲ 'ਚ, ਤੇ 5 ਰੁਪਈਏ ਦਿੰਦੇ ਹੁੰਦੇ ਤੇ ਸਾਨੂੰ ਘਰੋਂ। ਕਿਉਂ ਜਵਾਕ ਅਸੀਂ ਜ਼ਿਆਦੇ ਹੁੰਦੇ ਤੇ ਭੈਣਾਂ ਹੁੰਦੀਆਂ ਤੇ, ਮਤਲਬ ਆਪਣੇ ਤਾਂ ਦੋਨੇ ਭਾਈ ਆਂਗੇ, ਇਸ ਤਾਂ ਤਾਏ ਦੀਆਂ ਕੁੜੀਆਂ ਸੀ, ਇਕੱਠੇ ਹੁੰਦੇ ਤੇ ਉਦੋਂ ਪਰਿਵਾਰ ਸਾਡਾ ਜ਼ਿਆਦੇ ਪਰਿਵਾਰ ਵੱਡਾ ਤੀ, ਲੁੰਗ ਲਾਣ ਜ਼ਿਆਦਾ ਤੀ, ਤੇ ਉਹਦੇ ਕਰਕੇ 5-5 ਰੁਪਈਏ, ਉਹ ਵੀ ਕਦੇ ਕੀ ਕਹਿਣਾ, ਦੋ ਚਾਰ ਪੂਰਨਮਾਸੀਆਂ ਤੋਂ ਬਾਅਦ ਮਿਲਦੇ ਹੁੰਦੇ ਤੇ 5 ਰੁਪਈਏ। ਫਿਰ ਉਹ ਐਂ ਹੋ ਜਾਂਦਾ 5 ਰੁਪਈਆਂ ਨਾਲੇ ਵੀ ਅੱਜ ਦੇਖੀਂ, ਅੱਜ ਮੇਲਾ ਲੁੱਟਾਂਗੇ ਉੱਥੇ, ਵੀ ਅੱਜ ਤੱਕ ਨਾ ਪੂਰਨਮਾਸੀ ਦੇ ਆਥਣ ਤੱਕੇ ਚੱਲੂ ਪ੍ਰੋਗਰਾਮ 5 ਰੁਪਈਆਂ ਨਾਲ। ਆ ਇੰਨਾ ਕੁਛ ਆ ਜਾਂਦਾ ਸੀਗਾ। ਤੇ ਮਹੀਨੇ ਬਾਅਦ ਪੂਰਨਮਾਸੀ ਹੁੰਦੀ ਤੀ, ਪਹਿਲਾਂ ਹੀ ਦਿਨ ਕਾਪੀ ਤੇ ਲਿਖ ਦਿੰਦੇ ਤੇ ਵੀ ਆਹ ਤਰੀਕ ਦੀ ਤਾਂ ਪੂਰਨਮਾਸੀ ਆ, ਛੁੱਟੀ ਹੋਊਗੀ, ਐਂ ਹੋਊ, ਆਹ ਹੋਊ।
ਪਰ ਸਮਾਂ ਇੰਨਾ ਕੁ ਬਦਲ ਚੁੱਕਿਆ ਗਾ, ਨਾ ਤਾਂ ਉਹ ਟੀਚਰ ਰਹੇ ਨੇ ਪੜ੍ਹਾਉਣ ਵਾਲੇ, ਨਾ ਉਹ ਬੱਚੇ ਰਹੇ ਨੇ ਪੜ੍ਹਾਉਣ ਵਾਲੇ, ਨਾ ਹੀ ਪੇਰੈਂਟਸ ਰਹੇ ਨੇ ਉਹ ਪੜ੍ਹਾਉਣ ਵਾਲੇ। ਤੇ ਪਤਾ ਨਹੀਂ ਤਾਂ ਚੱਕਰ ਕੀ ਹੈਗਾ ਵੀ ਸਹਿਣਸ਼ੀਲਤਾ ਖਤਮ ਹੋ ਗਈ ਲੋਕਾਂ 'ਚ। ਪਤਾ ਨਹੀਂ ਆਪਣੀਆਂ ਖੁਰਾਕਾਂ ਹੀ ਇਹੋ ਜਿਹੀਆਂ ਹੋ ਗਈਆਂ ਵੀ ਆਪਣੇ ਦਿਮਾਗ ਹੀ ਨਹੀਂ। ਸਾਨੂੰ ਉਦੋਂ ਦੀਆਂ ਪੜ੍ਹਾਈਆਂ ਹੋਈਆਂ ਕੁਛ ਕੁ ਚੀਜ਼ਾਂ ਮੇਰੇ ਮੂੰਹ ਜ਼ਬਾਨੀ ਅੱਜ ਵੀ ਯਾਦ ਨੇਗੀਆਂ। ਸਾਨੂੰ ਤਾਂ ਫਿਰ ਹੁਣ ਤਾਂ ਚੱਲ ਸ਼ੁਰੂ 'ਚ ਜਵਾਕ ABC ਦੀ ਸ਼ੁਰੂ ਕਰਤਾ, ਸਾਨੂੰ ਤਾਂ ਜਾ ਕੇ ਛੇਵੀਂ 'ਚ ਜਾ ਕੇ ਇੰਗਲਿਸ਼ ਲੱਗੀ ਤੀ, ਛੇਵੀਂ 'ਚ ਜਾ ਕੇ ਅਸੀਂ ABC ਸ਼ੁਰੂ ਕਰੀ ਤੀ। ਪੰਜਵੀਂ ਤੱਕ ਅਸੀਂ ਪੰਜਾਬੀ, ਉਸ ਤੋਂ ਬਾਅਦ ਛੇਵੀਂ 'ਚ ਜਾ ਕੇ ABC, Sunday, Monday, ਜਨਵਰੀ, ਫਰਵਰੀ, ਛੇਵੀਂ 'ਚ ਜਾ ਕੇ ਸਿੱਖੀ ਤੀ ਕਿਤੇ ਜਾ ਕੇ। ਤੇ ਉਦੋਂ ਸਾਨੂੰ ਜਿਹੜੇ ਟੀਚਰ ਪੜ੍ਹਾਉਂਦੇ ਹੁੰਦੇ ਤੇ ਸਾਡੇ ਮਾਂ ਬਾਪ, ਮਾਵਾਂ ਤਾਂ ਕਿਹੜੀਆਂ ਜਾਂਦੀਆਂ ਤੇ ਪੇਰੈਂਟਸ ਮੀਟਿੰਗ ਮੂਟਿੰਗ ਦਾ ਨਹੀਂ ਉਦੋਂ ਪਤਾ ਹੁੰਦਾ ਸੀ ਕੋਈ ਕਿਸੇ ਨੂੰ ਵੀ ਕੀ ਹੁੰਦੀ ਆ ਪੇਰੈਂਟਸ ਮੀਟਿੰਗ। ਇਹ ਤਾਂ ਹੁਣ ਪਤਾ ਲੱਗਿਆ ਵੀ ਪੇਰੈਂਟਸ ਮੀਟਿੰਗ ਵੀ ਹੁੰਦੀ ਆ। ਤੇ ਉਦੋਂ ਤਾਂ ਰਿਜ਼ਲਟ ਆਉਂਦੇ ਤੇ ਕੱਚੇ ਪੇਪਰ ਹੁੰਦੇ ਤੇ ਪੱਕੇ ਪੇਪਰ ਹੁੰਦੇ ਤੇ ਕੱਚੇ ਪੇਪਰਾਂ 'ਚ ਜਿਹੜਾ ਫੇਲ ਹੋ ਜਾਂਦਾ ਸੀ, ਉਹ ਪੜਾਂਗਾ ਹੁੰਦਾ ਸੀ ਚੰਗਾ, ਤੇ ਉਹਦੇ ਮਾਂ ਜਾਂ ਬਾਪ ਨੂੰ ਇੱਕ ਜਣੇ ਨੂੰ ਬੁਲਾ ਲੈਂਦੇ ਹੁੰਦੇ ਤੇ ਸਕੂਲ 'ਚੋਂ। ਹੈਂ, ਪਹਿਲੀ ਗੱਲ ਤਾਂ ਜਦੋਂ ਘਰੇ ਦੱਸਦੇ ਤੇ ਵੀ ਸਕੂਲ 'ਚ ਬੁਲਾਇਆ, ਉਦੋਂ ਹੀ ਕੁਟਾਪਾ ਹੁੰਦਾ ਵੀ ਚੰਗੇ ਕੰਮ ਵਾਸਤੇ ਤਾਂ ਬੁਲਾਇਆ ਨਹੀਂ, ਮਾੜੇ ਵਾਸਤੇ ਹੀ ਬੁਲਾਇਆ ਹੋਊ। ਉਸ ਤੋਂ ਬਾਅਦ ਸਕੂਲ 'ਚ ਜਾ ਕੇ ਮਾਸਟਰ ਦੇ ਸਾਹਮਣੇ ਹੋਣੀ ਇੱਜ਼ਤ। ਫਿਰ ਜਦੋਂ ਮਾਂ ਬਾਪ ਵਾਪਸ ਆ ਜਾਣਾ, ਫਿਰ ਮਾਸਟਰ ਨੇ ਕਰਨੀ, ਟੀਚਰ ਨੇ ਕਰਨੀ। ਸਾਡੇ ਹੁਣ ਵੀ ਆ ਜਾਂਦੇ ਨੇ ਸਾਡੇ ਕੋਲ ਜਿਹੜੇ ਤੋਂ ਅਸੀਂ ਪੜ੍ਹਦੇ ਤੇ ਸਾਡੇ ਮਾਸਟਰ ਹੁਣ ਵੀ ਸਾਡੇ ਲਵੇ ਆ ਜਾਂਦਾ ਉਰੇ ਭਵਾਨੀਗੜ੍ਹ ਤੋਂ ਦੁਕਾਨ ਤੇ ਸਾਡੇ ਲਵੇ ਆ ਕੇ ਗੱਲਾਂ ਬਾਤਾਂ ਉਹੀ ਮਾਂ ਬਾਪ ਵਾਲੀਆਂ। ਮੈਨੂੰ ਬੜਾ ਇੰਨਾ ਕੁ ਮਨ ਨੂੰ ਸ਼ਾਂਤੀ ਆਉਂਦੀ ਹੈਗੀ। ਸਾਡੀਆਂ ਨਾ ਲਵੇ ਦੋ ਦੁਕਾਨਾਂ ਨੇਗੀਆਂ, ਇੱਕ ਸਾਡੇ ਨਾਲ ਮੈਂ ਵੀਡੀਓ ਪਾਈ ਤੀ ਜਿਹੜੀ ਚੜ੍ਹਦੀ ਕਲਾ, ਇੱਕ ਸਾਡੀ ਦੁਕਾਨ ਆ, ਇਕੱਠੀਆਂ ਨੇ ਸਾਡੀਆਂ ਦੋਨੇ ਦੁਕਾਨਾਂ। ਤੇ ਉਹ ਜਿਹੜੇ ਸਾਨੂੰ ਮਾਸਟਰ ਜੀ ਪੜ੍ਹਾਉਂਦੇ ਹੁੰਦੇ ਤੇ ਅਸ਼ਵਨੀ ਕੁਮਾਰ, ਉਹ ਸਾਇੰਸ ਦਾ ਟੀਚਰ ਸੀ। ਮੰਨ ਲਾ ਵੀ ਉਹ ਪੜ੍ਹਾਉਣ ਦੇ ਟਾਈਮ, ਪੜ੍ਹਾਉਣ ਵਾਲੇ ਚੱਕਰਾਂ 'ਚ ਉਹ ਹਿਟਲਰ ਆ, ਪਰ ਊਂ ਤੁਸੀਂ ਹੁਣ ਸ਼ਾਂਤ ਸੁਭਾਅ ਦਾ, ਇੰਨਾ ਵਧੀਆ ਯਾਰ, ਇੰਨੇ ਵਧੀਆ ਵਿਚਾਰ ਉਹਦੇ। ਮੈਂ ਨਾ ਉਹ ਤੋਂ ਰਾਏ ਲੈਣ ਲੱਗ ਗਿਆ, ਲੈ ਤੁਹਾਡੇ ਕੰਮ ਦੀ ਗੱਲ ਦੱਸਦਾ ਤੁਹਾਨੂੰ ਮੈਂ। ਤੇ ਮੈਨੂੰ ਘਰ ਵਾਲੀ ਕਹਿੰਦੀ ਵੀ ਮੈਂ ਤਾਂ ਪੜ੍ਹਾ ਕੇ ਇਹਨੂੰ ਮੈਡੀਕਲ ਆਏ ਜੇ ਉਹ। ਉਹ ਮਾਂ ਕਾਹਨੂੰ ਜਵਾਕ ਨੂੰ ਤੂੰ ਵਜਨ ਪਾਵੇਂਗੀ, ਵੀ ਜਵਾਕ ਤਾਂ ਉਹ ਹੁੰਦਾ ਜਿਹੜਾ ਉਹਨੂੰ ਚੀਜ਼ ਵਧੀਆ ਲੱਗਦੀ ਆ, ਆਪਾਂ ਉਹ ਕੰਮ 'ਚ ਪਾਵਾਂਗੇ, ਵੀ ਉਵੇਂ ਪੜ੍ਹਾਵਾਂਗੇ। ਚਲੋ ਜੀ, ਸਾਡੇ ਉਰੇ ਸੰਸਕਾਰ ਵੈਲੀ ਸਕੂਲ ਹੈਗਾ ਭਵਾਨੀਗੜ੍ਹ। ਮੈਂ ਇਹਨੂੰ ਜਵਾਕ, ਮੈਂ ਆਪਦੀ ਤੁਹਾਨੂੰ ਤਾਂ ਹੀ ਦੱਸਦਾ ਵੀ ਮੈਂ ਤਜਰਬੇ ਬਹੁਤ ਕਰੇ ਨੇ ਆਏ ਬਈ। ਮੈਂ ਜਵਾਕ ਉੱਥੇ ਲਾਤਾ, ਮੈਨੂੰ ਕਹਿੰਦਾ ਵੀ ਪ੍ਰਿਤਪਾਲ, ਇੱਕ ਗੱਲ ਦਾ ਧਿਆਨ ਰੱਖੀਂ। ਮੈਂ ਕਿਹਾ ਕਿਵੇਂ ਜੀ? ਕਹਿੰਦਾ ਜਵਾਕ ਨੂੰ ਘੂਰੀਂ ਨਾ ਕਦੇ, ਵੀ ਡਰ ਰਹੇ ਉਹਨੂੰ, ਪਰ ਮਾਂ ਉਹਦੀ ਕਹਿੰਦਾ ਇੱਕ ਇਹੋ ਜਿਹੀ ਹੋਵੇ ਵੀ ਲੋੜ ਪੈਣ ਤੇ ਆਪਦੇ ਜਵਾਕ ਨੂੰ ਜ਼ਹਿਰ ਵੀ ਦੇ ਸਕੇ।
ਕਿੱਡੀ ਗੱਲ ਕਹੀ ਉਹਨੇ, ਲੋੜ ਪੈਣ ਤੇ ਆਪਦੇ ਜਵਾਕ ਨੂੰ ਮਾਂ ਜ਼ਹਿਰ ਦੇ ਦੇਵੇ। ਕਹਿੰਦਾ ਮਾਂ ਉਹ ਹੁੰਦੀ ਆ ਵੀ ਜੇ ਲੋੜ ਪੈ ਜੇ ਮੈਂ ਆਪਦੇ ਜਵਾਕ ਨੂੰ ਜ਼ਹਿਰ ਦੇਤੀ, ਪਰ ਲੋੜ ਪੈ ਜੇ ਉਹ ਆਪਦੇ ਜਵਾਕ ਨੂੰ ਬਲਦੀ ਅੱਗ ਚੋਂ ਕੱਢ ਲਵੇ। ਮਾਂ ਦੇ ਸਿਰ ਤੇ ਬਹੁਤ ਵੱਡਾ ਜਿਹੜਾ ਜਵਾਕ ਹੈਗਾ ਉਹ ਮਾਂ ਦੇ ਸਿਰ ਤੇ ਜ਼ਿਆਦਾ ਪਲਦਾ, ਭਾਵੇਂ ਉਹ ਕੁੜੀ ਆ ਭਾਵੇਂ ਮੁੰਡਾ ਹੈਗਾ। ਤੁਸੀਂ ਦੇਖ ਲਿਓ ਮੋਸਟਲੀ 90% ਬੱਚੇ ਮਾਂ ਖਰਾਬ ਕਰਦੀ ਹੈਗੀ, ਬਾਪ ਨਹੀਂ ਕਦੇ ਵੀ ਖਰਾਬ ਕਰ ਦਿੰਦਾ। ਬਾਪ ਦਾ ਕੰਮ ਸਿਰਫ ਕੀ ਹੈਗਾ? ਬਾਪ ਦਾ ਕੰਮ ਹੈਗਾ ਉਹਦੇ ਮੋਢੇ ਤੇ ਹੱਥ ਰੱਖਣਾ, ਬਸ, that's it. ਬਾਪ ਦਾ ਕੰਮ ਇਹ ਨਹੀਂ ਹੈਗਾ ਵੀ ਉਹਦੇ ਗੈਲ ਜਾਣਾ ਜਾਂ ਉਹਨੂੰ ਵਾਰੀ-ਵਾਰੀ ਫੋਨ ਕਰਕੇ ਡਿਸਟਰਬ ਕਰਨਾ ਵੀ ਤੂੰ ਕਿੱਥੇ ਆ, ਯੇ ਆ ਵੋ ਆ। ਉਹ ਕੰਮ ਮਾਂ ਦਾ ਹੁੰਦਾ, ਮਾਂ ਉਹਨੂੰ ਕੁਛ ਵੀ ਕਰ ਸਕਦੀ ਆ। ਮਾਂ ਨਾਲ ਬੱਚੇ ਦੀ ਅਟੈਚਮੈਂਟ ਜ਼ਿਆਦਾ ਹੁੰਦੀ ਆ। 90% ਕੇਸਾਂ ਦੇ ਵਿੱਚ ਦੇਖ ਲਿਓ, ਜਿਹੜੇ ਬੱਚੇ ਵਿਗੜੇ ਹੋਣਗੇ ਉਹਦਾ ਬਾਪ ਉਹਨੂੰ ਘਰੋਂ ਰੋਕਦਾ ਹੋਊਗਾ ਪੈਸਾ ਟੁੱਕਰ ਦੇਣ ਤੋਂ, ਮਾਂ ਚੋਰੀਓਂ ਦੇ ਦਿੰਦੀ ਹੋਊ, ਬੱਚਾ ਖਰਾਬ ਹੋਊਗਾ। ਜਿਹੜੇ ਦੀ ਮਾਂ ਬਾਪ ਦੇ ਸਾਹਮਣੇ ਉਹਦੀਆਂ ਕੰਪਲੇਂਟਾਂ ਕਰੂਗੀ ਵੀ ਇਹਨੇ ਅੱਜ ਐਂ ਕਰਿਆ, ਇਹਨੇ ਅੱਜ ਐਂ ਕਰਿਆ ਜੀ, ਇਹਨੇ ਅੱਜ ਐਂ ਕਰਿਆ, ਉਹ ਬੱਚਾ ਹਮੇਸ਼ਾ ਸਕਸੈਸ ਹੋਊਗਾ। ਮੈਂ ਤਜਰਬੇ ਕਰੇ ਹੋਏ ਨੇ। ਤੇ ਮੈਨੂੰ ਕਹਿੰਦਾ ਇੱਕ ਤਾਂ ਘੂਰਨਾ ਨਹੀਂ ਹੈਗਾ ਜਵਾਕ ਨੂੰ, ਵੀ ਮੰਨ ਲਾ ਵੀ ਤੈਂ ਨਹੀਂ ਘੂਰਨਾ। ਮੈਂ ਉਹਦੇ ਵਾਲਾ ਫਾਰਮੂਲਾ ਹੀ ਚੱਕ ਰੱਖਿਆ ਗਾ, ਮੈਂ ਕਹਿੰਦਾ ਓਕੇ ਹੈਗਾ, ਕੋਈ ਚੱਕਰ ਨਹੀਂ ਹੈਗਾ। ਤੇ ਅਸੀਂ ਜਾਂਦੇ ਹੁੰਦੇ ਤੇ ਜੀ ਸ਼ਨੀਵਾਰ ਵਾਲੇ ਦਿਨ ਸ਼ਕਤੀਮਾਨ ਆਉਂਦਾ ਹੁੰਦਾ ਸੀਗਾ, 11:30 ਵਜੇ ਛੁੱਟੀ ਹੁੰਦੀ ਸੀਗੀ, 11:30 ਵਜੇ ਉਹ ਚੱਲਦਾ ਹੁੰਦਾ ਸੀਗਾ ਬੈਰੀ। ਤੇ ਉਹ ਦੇਖ ਕੇ ਕਹਿੰਦਾ ਹੁਣ ਬਹੁਤ ਘੱਟ ਘਰਾਂ ਦੇ ਟੀਵੀ ਹੁੰਦੇ ਤੇ ਉਦੋਂ, ਟੀਵੀ ਵਾਲੇ ਦੇ ਘਰੇ ਦੇਖ ਕੇ ਫਿਰ 11:30 ਵਜੇ ਤੋਂ ਲੈ ਕੇ 12, 12:30 ਵਜੇ ਤੱਕ ਚੱਲਦਾ ਸੀਗਾ ਉਹ ਸ਼ਨੀਵਾਰ ਨੂੰ। ਚੱਲ ਫੇਰ ਘਰੇ ਆਉਂਦੇ। ਐਤਵਾਰ ਵਾਲੇ ਦਿਨ ਚੰਦਰਕਾਂਤਾ, ਮਹਾਭਾਰਤ, ਇਹੀ ਦੇਖਦੇ ਹੁੰਦੇ ਤੇ ਜ਼ਿਆਦਾਤਰ, ਜਾਂ ਆਥਣੇ ਸ਼ਾਮ ਨੂੰ 3-4 ਕੁ ਵਜੇ ਫਿਲਮ ਜਿਹੀ ਚੱਲਦੀ ਹੁੰਦੀ ਸੀ, ਜਾਂ ਬਹੁਤ ਘੱਟ ਤੀ ਮਤਲਬ ਕਿ ਟੀਵੀ ਟੂਵੀ ਇਹ। ਉਦੋਂ ਜਵਾਕ ਜਿਹੜੇ ਬੱਚੇ ਤੇ ਉਦੋਂ ਤਾਂ ਹੀ ਉਹਨਾਂ ਦੇ ਦਿਮਾਗ ਤੇਜ਼ ਤੇਗੇ, ਠੀਕ ਆ। ਹਾਲਾਂਕਿ ਪੜ੍ਹਾਈਆਂ ਘੱਟ ਕਰੀਆਂ ਤੇ ਉਦੋਂ ਨੌਕਰੀ ਕੀ ਹੁੰਦੀ ਤੀ, ਜਾਂ ਤਾਂ ਬੰਦਾ ਫੌਜ 'ਚ ਜਾਂਦਾ ਸੀਗਾ ਉਹ ਟਾਈਮਾਂ ਦੇ ਵਿੱਚ, ਜਾਂ ਮਾੜਾ ਮੋਟਾ ਬਿਜਲੀ ਵਾਲਾ ਸਿਸਟਮ ਚੱਲਿਆ ਤੀ, ਨਹੀਂ ਬਸ ਆਪਦੇ ਖੇਤੀ ਦੇ ਸੰਦਾਂ ਤੱਕ ਸੀਮਤ ਤੇ ਲੋਕ। ਖਰਚੇ ਭਾਵੇਂ ਘੱਟ ਤੇ ਪਰ ਲੋਕਾਂ ਦੀ ਜ਼ਿੰਦਗੀ ਬਹੁਤ ਸੌਖੀ ਸੀਗੀ। ਹੁਣ ਜ਼ਿੰਦਗੀ ਸੌਖੀ ਕਰਨ ਦੇ ਚੱਕਰਾਂ ਦੇ ਵਿੱਚ ਲੋਕਾਂ ਨੇ ਸੰਦ ਸਾਧਨ ਨੇ, ਪਹਿਲਾਂ ਸਾਡੇ ਘਰੇ ਸਾਈਕਲ ਇੰਨੇ ਜ਼ਿਆਦੇ ਹੁੰਦੇ ਤੇ ਹੁਣ ਇੱਕ ਵੀ ਨਹੀਂ ਹੈਗਾ। ਇਹ ਲਾਣੇਦਾਰ ਕੋਲ ਆ ਇਕੱਲਾ ਇੱਕ ਸਾਈਕਲ। ਉਹ ਕਾਹਦੇ ਵਾਸਤੇ ਕਰਿਆ ਆਪਾਂ ਨੇ? ਆਪਾਂ ਨੇ ਆਪਦੀ ਜਾਨ ਨੂੰ ਕੰਡੇ ਆਪ ਬੀਜੇ ਨੇਗੇ। ਕਿਸੇ ਦਾ ਇਹ 'ਚ ਕੋਈ ਉਹ ਨਹੀਂ ਹੈਗਾ, ਨੁਕਸ ਨਹੀਂ ਹੈਗਾ ਇਹ 'ਚ। ਆਪਾਂ ਨੂੰ ਲੋਕ, ਕਿਸੇ ਨੇ, ਸਰਕਾਰ ਨੇ ਥੋੜ੍ਹਾ ਕਿਹਾ ਹੈਗਾ ਵੀ ਤੁਸੀਂ ਮੋਟਰਸਾਈਕਲ ਲੈ ਲਓ, ਐਂ ਕਰੋ, ਵਾਹ ਕਰੋ। ਜੀਓ ਨੇ ਪਹਿਲਾਂ ਆਪਾਂ ਨੂੰ ਫ੍ਰੀ 'ਚ ਦਿੱਤਾ, ਗੱਲੋਂ ਆਪਾਂ ਤੋਂ ਪੈਸੇ ਲੈਣ ਲੱਗੇ ਨੇ, ਮੋਬਾਈਲ ਲਿਆਤੇ। ਜਿਹੜੇ ਮੋਟਰਸਾਈਕਲ ਆਏ ਨੇ, ਇਹ ਪਿੰਡਾਂ ਦੀਆਂ ਸੁਸਾਇਟੀਆਂ ਦੇ ਵਿੱਚ ਜਿੱਥੋਂ ਰੇਹ ਸਪਰੇਅ ਮਿਲਦਾ ਆਪਾਂ ਨੂੰ, ਜ਼ਿਮੀਂਦਾਰਾਂ ਨੂੰ ਲਾ ਲਓ, ਜਿਹਨੂੰ ਮਰਜ਼ੀ ਲਾ ਲਓ, ਆਧਾਰ ਕਾਰਡ ਤੇ ਜਦੋਂ ਚੀਜ਼ ਮਿਲਣ ਲੱਗ ਜੇ, ਫਿਰ ਹਰੇਕ ਬੰਦਾ ਲੈਂਦਾ। ਅਗਲਾ ਕਹਿੰਦਾ ਕੋਈ ਨਾ ਕਿਸ਼ਤ ਆ ਭਰੀ ਜਾਵਾਂਗੇ। ਐਂ ਕੰਮ ਖਰਾਬ ਹੋਏ ਨੇ ਆਪਣੇ ਜ਼ਿਆਦਾਤਰ ਲੋਕਾਂ ਦੇ, ਤਾਂ ਕਰਕੇ ਆਪਾਂ ਬੈਕਫੁੱਟ ਤੇ ਗਿਆਂਗੇ। ਧੰਨਵਾਦ।